ਪ੍ਰਤਾਪ ਬਾਜਵਾ ਕਹਿੰਦੇ ਕਿ ਪਰਚਾ ਦਰਜ ਕਰਵਾਉਣਾ ਤੁਹਾਡੇ ਤੇ, ਅਰਵਿੰਦ ਕੇਜਰੀਵਾਲ ਤੇ ਤੇ
ਕਰਾ ਦਿਓ, ਕਰਾ ਦਿਓ, ਬਿਲਕੁਲ ਕਰਾਉਣਾ ਚਾਹੀਦਾ। ਜਿਹੜਾ ਜਿਹੜਾ ਸੱਚਾ ਬੰਦਾ ਹੈ ਜੀ, ਉਹਦੇ ਪਰਚਾ ਦਰਜ ਕਰਾਉਂਦੇ ਨੇ ਇਹ, ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਕੇਜਰੀਵਾਲ ਤੇ ਪਰਚੇ ਦਰਜ ਕਰਤੇ। I R S ਅਫਸਰ ਹੈ, ਆਈ I T ਦਾ ਪੜਿਆ ਹੋਇਆ ਹੈ, ਅੱਠ ਮਹੀਨੇ ਜੇਲ੍ਹ ਚ ਲਾਇਆ ਹੈ, ਮਨੀਸ਼ ਸਿਸੋਦੀਆ ਲਾਇਆ ਹੈ, ਸੰਜੇ ਸਿੰਘ ਨੂੰ ਅੰਦਰ ਕਰਤਾ। ਪੋਲਿਟਿਕਸ ਤਾਂ ਅਹ, ਜਿਹੜੀ ਜੇਲ੍ਹ ਹੈ ਨਾ, ਪੋਲਿਟਿਕਸ ਵਾਸਤੇ ਘਿਓ ਹੈ।
ਪਰ ਬਾਜਵਾ ਨੇ ਨਾਲ ਇਹ ਵੀ ਕਹਿਤਾ, ਉਹ ਕਹਿੰਦੇ ਕਿ ਤੁਹਾਡੀ ਅਮਿਤ ਸ਼ਾਹ ਨਾਲ ਬਹੁਤ ਵਧੀਆ, ਉਹਨੇ ਪਰਚਾ ਹੋਣਾ ਨਹੀਂ ਤੇ ਮੈਂ ਪਹਿਲਾਂ ਹੀ ਤਿਆਰੀ ਕਰੀ ਬੈਠਾ ਕਿਸੇ ਕੋਰਟ 'ਚ।
ਨਾਲੇ ਕਹਿੰਦਾ ਮੈਂ ਪਰਚਾ ਕਰਾਉਂ, ਨਾਲੇ ਕਹਿੰਦਾ ਹੋਣਾ ਨਹੀਂ। ਇਹਦਾ ਮਤਲਬ ਕੌਨਫੀਡੈਂਸ ਹੀ ਹੈ ਨਹੀਂ। ਮੇਰੀ ਅਮਿਤ ਸ਼ਾਹ ਨਾਲ ਕੀ ਵਧੀਆ ਜੀ, ਮੈਨੂੰ ਦੱਸੋ ਵੀ। ਅਮਿਤ ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਹੈ, ਮੈਂ ਇੱਕ ਸਟੇਟ ਦਾ ਮੁੱਖ ਮੰਤਰੀ ਹਾਂ। ਕੋਈ ਕੰਮਾਂ ਵਾਸਤੇ ਜਾਣਾ ਵੀ ਪੈ ਸਕਦਾ ਹੈ। ਬਾਜਵਾ ਸਾਹਿਬ ਨੂੰ ਕੱਲ ਨੂੰ ਦੱਸੂਗਾ ਮੈਂ ਕਿ ਤੁਹਾਡੀ ਕਿਹਦੇ ਕਿਹਦੇ ਨਾਲ ਹੈ।